ਨਾਮੀ ਕਲਾਕਾਰ ਕੋਲੇ ਫੋਟੋ ਖਿਚਾਉਣ ਗਿਆ, ਉਹਨੇ ਮੈਨੂੰ ਇਹ ਕਹਿ ਕੇ ਮਨਾ ਕਰਤਾ, ਕਹਿੰਦਾ ਯਾਰ ਮੈਂ ਤਾਂ ਹਜੇ ਨਹਾਉਣਾ, ਰੈਡੀ ਹੋਣਾ, ਫੇਰ ਫੋਟੋ ਖਿਚਾਊਂਗਾ।
ਹੂੰ ਹੂੰ ਹੂੰ
ਕਹਿੰਦਾ 4 ਘੰਟੇ ਵੇਟ ਕਰਾਈ ਉਹ ਬੰਦੇ ਨੇ, ਬਾਹਰ ਚ ਠੱਲੀ ਰੱਖਿਆ। ਮੈਂ ਕਿਹਾ ਫਿਰ ਸਿੱਧੂ ਦੀਆਂ ਐਵੇਂ ਨਹੀਂ ਗੱਲਾਂ ਤਾਰੀਫਾਂ ਹੁੰਦੀਆਂ, ਕਿਉਂਕਿ ਉਹ ਗੀਤਾਂ ਦੇ ਵਿੱਚ ਵੀ ਕਹਿ ਦਿੰਦਾ ਸੀ ਵੀ ਸਾਡੇ ਲਾਣੇ ਜਿਉਣੇ ਸੁੱਚਿਆਂ ਦੇ, ਸਾਡੇ ਮਿਰਜੇ ਰਾਂਝੇ ਜਾਂਦੇ।
ਹੂੰ
ਆਉਂਦੇ ਸਾਰ ਗਲ ਲੱਗ ਕੇ ਰੋਣ ਲੱਗ ਪਿਆ। ਪਰ ਉਹ ਮੈਨੂੰ ਆ ਕੇ ਕਹਿੰਦਾ ਯਾਰ, ਕਹਿੰਦਾ ਮੈਂ ਸਿੱਧੂ ਨੂੰ ਨਹੀਂ ਮਿਲ ਸਕਿਆ। ਈਵਨ ਉਹ ਐਡੇ ਹੌਸਲੇ 'ਚ ਹੀ ਕਹਿੰਦਾ ਸੀ ਵੀ ਹੁਣ ਤਾਂ ਆਪਾਂ ਕਮਾਉਣ ਵਾਲੇ, ਆਪਾਂ ਨੂੰ ਬਾਪੂ ਨੂੰ ਕਹਿਤਾ ਵੀ ਚਾਹੇ ਪਿੱਤਲ ਦੇ ਗੇਟ ਲਵਾ ਲਾ।
ਹਾਂ
ਸਾਡੇ ਨਾਲ ਇੱਕ ਮਿੱਤਰ ਮੈਨੂੰ ਮਿਲੇ ਥੋੜੇ ਦਿਨ ਪਹਿਲਾਂ, ਬੜੇ ਸੈਡ ਜੇ। ਮੈਂ ਕਿਹਾ ਕੀ ਹੋ ਗਿਆ? ਕਹਿੰਦੇ ਯਾਰ ਮੈਂ ਨਾ ਇੱਕ ਪੰਜਾਬ ਦੇ ਨਾਮੀ ਕਲਾਕਾਰ ਕੋਲੇ ਫੋਟੋ ਖਿਚਾਉਣ ਗਿਆ, ਉਹਨੇ ਮੈਨੂੰ ਇਹ ਕਹਿ ਕੇ ਮਨਾ ਕਰਤਾ, ਕਹਿੰਦਾ ਯਾਰ ਮੈਂ ਤਾਂ ਹਜੇ ਨਹਾਉਣਾ, ਰੈਡੀ ਹੋਣਾ, ਫੇਰ ਫੋਟੋ ਖਿਚਾਊਂਗਾ।
ਹੂੰ ਹੂੰ ਹੂੰ
ਕਹਿੰਦਾ 4 ਘੰਟੇ ਵੇਟ ਕਰਾਈ ਉਹ ਬੰਦੇ ਨੇ, ਬਾਹਰ ਚ ਠੱਲੀ ਰੱਖਿਆ।
ਹੂੰ
ਮੈਂ ਕਿਹਾ ਫਿਰ ਸਿੱਧੂ ਦੀਆਂ ਐਵੇਂ ਨਹੀਂ ਗੱਲਾਂ ਤਾਰੀਫਾਂ ਹੁੰਦੀਆਂ, ਉੱਚੀਆਂ ਨੇ ਗੱਲਾਂ ਉਸ ਮੁੰਡੇ ਦੀਆਂ ਵੀ ਤੁਸੀਂ ਦੇਖੋ ਵੀ ਕਦੇ ਪਰਨੇ 'ਚ ਫੋਟੋ ਵੇਖੀ ਹੋਣੀ ਆ ਤੁਸੀਂ, ਕੋਈ ਉਹਨੇ ਐ ਨਹੀਂ ਸੀਗਾ ਵੀ ਮੈਂ ਯਾਰ ਲੜ ਲਾਏ ਆ ਕਿ ਨਹੀਂ ਲਾਏ, ਕੋਈ ਪੱਗ ਦਾ ਲੜ ਠੀਕ ਆ ਕਿ ਨਹੀਂ, ਬਸ ਜਦ ਜੋ ਕੋਈ ਆਇਆ।
ਹੂੰ ਹੂੰ। ਨਹੀਂ, ਮੇਕਅਪ ਆਰਟਿਸਟ ਕਰਦੇ ਆ ਨਾ, ਆਪਾਂ ਵੀ ਸਟੂਡੀਓ ਦੇ ਵਿੱਚ ਕਰਨੀ ਹੁੰਦੀ ਆ, ਆਪਾਂ ਵੀ ਚੱਲ ਥੋੜ੍ਹਾ ਜਿਹਾ ਸੈਟਿੰਗ ਜੀ ਕਰਕੇ ਬੈਠੀਦਾ, ਪਰ ਉਸ ਲੈਵਲ ਦੇ ਉੱਤੇ ਜਾ ਕੇ ਤੁਸੀਂ ਕਿੰਨੇ ਗਾਣੇ ਦੇਖ ਲਓ, ਅੱਗੇ ਏਡੀ ਏਡੀਆਂ ਵੱਡੀਆਂ ਮਾਡਲਾਂ ਨੇ, ਮਹਿੰਗੀਆਂ ਮਾਡਲਾਂ, ਤੇ ਸਿੱਧੂ ਮੂਸੇਵਾਲੇ ਦੇ ਮੂੰਹ ਦੇ ਉੱਤੇ ਜੋ ਇੱਕ ਆਮ ਪੇਂਡੂ ਬੰਦੇ ਦਾ, ਖੇਤਾਂ 'ਚ ਕੰਮ ਕਰਨ ਵਾਲੇ ਬੰਦੇ ਦਾ, ਧੁੱਪ ਛਾਵੇਂ ਰਹਿਣ ਵਾਲੇ ਬੰਦੇ ਦੇ ਮੂੰਹ ਦੇ ਉੱਤੇ ਜਿੰਨੀ ਕੁ ਟੈਨਿੰਗ ਹੁੰਦੀ ਆ, ਉਹ ਸਾਰਾ ਕੁਝ ਉਹ ਨਾਲ ਕੈਰੀ ਕਰਦਾ ਸੀ।
ਹਾਂ ਹੂੰ
ਔਰ ਜਿਵੇਂ ਦਾ ਉਹ ਗੀਤਾਂ ਦੇ ਵਿੱਚ ਸੀਗਾ, ਉਵੇਂ ਦਾ ਹੀ ਉਹ ਅਸਲੀ ਜ਼ਿੰਦਗੀ 'ਚ ਸੀਗਾ।
ਹੂੰ ਬਿਲਕੁਲ।
ਜਿਵੇਂ ਦਾ ਅਸਲੀ ਜ਼ਿੰਦਗੀ 'ਚ ਸੀ, ਉਵੇਂ ਦਾ ਹੀ ਗੀਤਾਂ 'ਚ ਸੀ, ਤੇ ਇਸੇ ਕਰਕੇ ਲੋਕ ਫਿਰ ਉਹਨੂੰ ਉਵੇਂ ਹੀ ਪਿਆਰ ਦਿੰਦੇ ਆ।
ਮੈਂ ਕਹਿੰਦਾ ਹੁੰਦਾ ਸਿੱਧੂ ਬਾਰੇ ਵੀ ਜੇ ਉਹਨੇ ਤਾਂ ਯਾਰੀ ਲਾਈ ਆ ਉਹ ਵੀ ਠੋਕ ਕੇ, ਤੇ ਜੇ ਕਿਸੇ ਨਾਲ ਫਿਰ ਵਿਗੜੀ ਆ ਤਾਂ ਫਿਰ ਉਹ ਵੀ ਠੋਕ ਕੇ।
ਹੂੰ ਹੂੰ ਹੂੰ
ਸਾਰਿਆਂ ਨੂੰ ਪਤਾ ਹੀ ਆ ਵੀ ਕਿਹਦੇ ਕਿਹਦੇ ਨਾਲ ਵਿਗੜੀ ਆ।
ਹੂੰ। ਉਹ ਇਹ ਜਿਵੇਂ ਆਪਾਂ ਆਮ ਤੌਰ ਤੇ ਕਹਿ ਦਿੰਦੇ ਆ ਨਾ ਮਰਦਾਂ ਵਾਲੇ ਕਿਰਦਾਰ, ਉਹ ਮਰਦਾਂ ਵਾਲਾ ਕਿਰਦਾਰ ਸੀਗਾ ਨਾ, ਉਹਨੇ ਕੈਰੀ ਕੀਤਾ ਤੇ ਉਹ ਗੀਤਾਂ ਦੇ ਵਿੱਚ ਵੀ ਝਲਕਦਾ।
ਹਾਂ
ਔਰ ਗੀਤ ਦੇ ਵਿੱਚ, ਇਹ ਗੀਤ ਨੂੰ ਤੁਸੀਂ ਫਰੋਲ ਕੇ ਦੇਖ ਲਓ ਜਿਹੜਾ ਡ੍ਰਿਪੀ ਆਇਆ, ਇਹਦੇ ਵਿੱਚ ਕੱਲੀ ਕੱਲੀ ਗੱਲ ਮਤਲਬ ਅਣਖ ਨਾਲ ਭਰੀ ਪਈ ਆ, ਨੱਕੋ ਨੱਕ ਜਿਵੇਂ ਆਪਾਂ ਕਹਿੰਦੇ ਆ ਨਾ ਗਲਾਸ ਛਲਕਦਾ ਪਿਆ ਵਾ, ਡੁੱਲਦਾ, ਉਵੇਂ ਹੀ ਚੀਜ਼ਾਂ ਲਿਖੀਆਂ ਨੇ।
ਹੂੰ ਹੂੰ
ਕਲੱਬ ਦੇ ਵਿੱਚ ਕੀ ਹੁੰਦਾ, ਕਿਵੇਂ ਜਿਹੜਾ ਮਾਲਵੇ ਦਾ ਇੱਕ ਫਿਰ ਜਦੋਂ ਮੁੰਡਾ ਜਾਂਦਾ, ਉਹ ਚੀਜ਼ਾਂ ਲਿਖੀਆਂ ਨੇ ਕਿ ਡੱਬ 'ਚ ਕੀ ਆ, ਕਿਹੜੇ ਜੱਬ ਤੋਂ ਬਾਅਦ ਇੱਥੇ ਆ ਗਿਆ।
ਹੂੰ
ਤੁਸੀਂ ਦੇਖੋ ਕਿ ਫਲੋ ਕਿੰਨਾ ਗੀਤ ਦੇ ਵਿੱਚ।
ਹੂੰ ਬਿਲਕੁਲ। ਨਾਲੇ ਇੱਥੇ ਉਸਨੇ ਇਹ ਵੀ ਗੱਲ ਕਲੀਅਰ ਕਰੀ ਆ ਵੀ ਕਿਸੇ ਨਾਲ ਜਿਹਦੇ ਨਾਲ ਵਿਗੜੀ ਆ ਅੱਜ ਫਿਰ ਉਹਨੂੰ ਛੱਡਣਾ ਨਹੀਂ, ਫਿਰ ਰਿਪ ਤਾਂ ਲਿਖਿਆ ਹੀ ਜਾਣਾ ਉਹਦੇ ਤੇ।
ਹੂੰ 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 ਨਹੀਂ, ਉਹ ਤਾਂ ਫਿਰ ਦੇਖੋ ਉਹਦਾ ਇੱਕ ਸਲੈਂਗ ਸੀਗਾ, ਇੱਕ ਉਹਦੀ ਸ਼ੈਲੀ ਸੀਗੀ ਉਹ ਚੀਜ਼ਾਂ ਦੇ ਲਿਖਣ ਦੀ।
ਤਾਂ ਇਸ ਤਰ੍ਹਾਂ ਦੀਆਂ ਗੱਲਾਂ। ਹੂੰ
ਮੌਤ ਦਾ ਜ਼ਿਕਰ ਇਹ ਗੀਤ ਦੇ ਵਿੱਚ ਵੀ ਆ, ਮੌਤ ਦਾ ਜ਼ਿਕਰ ਹਰ ਗੀਤ ਦੇ ਵਿੱਚ ਹੁੰਦਾ ਸੀ।
ਹੂੰ
ਪੇਰੈਂਟਸ ਜ਼ਰੂਰ ਖੁਸ਼ ਹੋਣਗੇ ਅੱਜ।
ਨਹੀਂ, ਪਰ ਮੌਤ ਨੂੰ ਜਿੰਨਾ ਸੈਲੀਬ੍ਰੇਟ ਕਰਦਾ ਸੀ ਨਾ, ਉਹ ਵੱਡੀ ਗੱਲ ਆ।
ਹੂੰ
ਤੁਸੀਂ ਦੇਖੋ ਕਈ ਵਾਰੀ ਬੰਦਾ ਡਰ ਜਾਂਦਾ ਆਪਣੀ ਮੌਤ ਦਾ ਜ਼ਿਕਰ ਕਰਨ ਤੋਂ ਬਾਅਦ, ਪਰ ਉਹ ਜੇ ਕਿਸੇ ਨਾਲ ਖਹਿੰਦਾ ਵੀ ਸੀ ਤਾਂ ਉਹ ਸੈਲੀਬ੍ਰੇਸ਼ਨ ਕਰਦਾ ਸੀ।
ਹੂੰ ਹੂੰ
ਮਤਲਬ ਤੁਸੀਂ ਦੀਆਂ ਪਿੰਡਾਂ 'ਚ ਮੈਨੂੰ ਕਦੇ ਕਦੇ ਹੁਣ ਐਂ ਲੱਗਣ ਲੱਗ ਪਿਆ ਸੀ ਉਹਦੀਆਂ ਲਾਸਟ ਵਾਲੀਆਂ ਵੀਡੀਓਜ਼ ਦੇਖ ਕੇ ਵੀ ਜਿੰਨਾ ਸਾਊਪੁਣਾ ਉਹਦੇ ਹੁੰਦਾ ਜਾਂਦਾ ਸੀ, ਮੈਨੂੰ ਲੱਗਦਾ ਉਹਨੇ ਸ਼ਾਇਦ ਖੇਤਾਂ ਖੂਤਾਂ 'ਚ ਵੀਡੀਓ ਸ਼ੂਟ ਕਰ ਦਿਆ ਕਰਨੀ ਸੀ। ਹੁਣ ਉਹਨੇ ਕਿਹੜਾ ਛੱਡੋ ਯਾਰ ਇੱਥੇ ਹੀ ਲਿਆਓ ਸੈਟਅਪ ਸਾਰਾ।
ਹੂੰ। ਨਹੀਂ, ਉਹ ਤਾਂ ਹੁਣ ਮੈਂ ਕਈ, ਮੈਨੂੰ ਗੀਤ ਦਾ ਨਾਮ ਨਹੀਂ ਯਾਦ ਆਉਂਦਾ, ਮੈਂ ਕਈ ਗੀਤਾਂ ਦੇ ਵਿੱਚ ਜ਼ਿਕਰ ਸੁਣਿਆ ਕਿ ਉਹ ਮੋਟਰ ਤੇ ਗੀਤ ਰਿਕਾਰਡ ਕੀਤਾ, ਕੋਈ ਗੀਤ ਕਿੱਥੇ ਰਿਕਾਰਡ ਕੀਤਾ, ਇਦਾਂ ਦੀਆਂ ਚੀਜ਼ਾਂ ਆਉਂਦੀਆਂ ਨੇ।
ਹੂੰ। ਬਾਈ ਬਾਈ ਗੀਤ।
ਹਾਂ, ਜਿਹੜਾ ਗੁਲਾਬ ਸਿੱਧੂ ਵਾਲਾ।
ਹਾਂ, ਇੱਕ ਇਹ ਗੀਤ ਉਹਨਾਂ ਦੇ ਖੇਤ ਉਹ ਦੱਸਦੇ ਆ ਵੀ ਜਿਹੜਾ ਪੁਰਾਣਾ ਘਰ ਆ ਉਹਦੇ ਕਹਿੰਦੇ ਪੇਟੀਆਂ ਵਾਲੇ ਕਮਰੇ 'ਚ ਰਿਕਾਰਡ ਕੀਤਾ ਹੋਇਆ ਗਾਣਾ।
ਹੂੰ ਹੂੰ ਦੇਖੋ, ਕਲਾ ਫਿਰ ਵੱਡੀ ਹੁੰਦੀ ਹੈ ਨਾ, ਵੀਡੀਓ ਵੱਡੇ ਨਹੀਂ ਹੁੰਦੇ, ਇਹ ਚੀਜ਼ ਆ।
ਹੂੰ।
ਔਰ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਕਿਸੇ ਕਲਾਕਾਰ ਨੇ ਕਿਹਾ ਕਿ ਔਰ ਆਪਾਂ ਆਪਣਾ ਉਹ ਰੋਕ ਦਈਏ ਪ੍ਰੋਗਰਾਮ, ਜਾਂ ਜਿਹੜਾ ਅੱਜ ਕੱਲ੍ਹ EP ਕਹਿ ਦਿੰਦੇ ਆ, ਆਪਣਾ ਐਲਬਮ ਰੋਕ ਦਈਏ, ਤਾਂ ਇਹ ਚਲੋ ਕਿਸੇ ਨੇ ਤਾਂ ਦੱਸਤਾ ਹੈ ਨਾ, ਅਗਲੇ ਨੇ ਤਾਂ ਚਲੋ ਸਹਿਜ ਸੁਭਾਅ ਗੱਲ ਕਰਦੇ, ਪਰ ਬਹੁਤ ਕਲਾਕਾਰ ਨੇ ਜਿਹੜੇ ਹੁਣ ਗੀਤ ਲੇਟ ਕਰ ਦੇਣਗੇ।
ਹੂੰ। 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 ਹੂੰ।
ਡੇਟਾਂ ਤਾਂ ਅੱਜ ਕੱਲ੍ਹ ਵੈਸੇ ਕੋਈ ਅਨਾਉਂਸ ਕਰਦਾ ਨਹੀਂ, ਇੱਕ ਦੋ ਕਲਾਕਾਰਾਂ ਨੇ ਕੀਤੀਆਂ ਹੋਣੀਆਂ ਨੇ, ਪਰ ਹੋ ਸਕਦਾ ਉਹ ਪਿੱਛੇ ਕਰ ਲੈਣ, ਕਿਉਂਕਿ ਅਗਲੇ ਨੂੰ ਲੱਗਦਾ ਕਿ ਯਾਰ ਟ੍ਰੈਫਿਕ ਤਾਂ ਓਨਾ ਕੁ ਆਉਣਾ YouTube 'ਤੇ, ਹੈ ਨਾ।
ਹੂੰ।
ਔਰ YouTube ਤਾਂ ਉਹ ਕਹਿੰਦਾ ਹੀ ਆ ਕਿ ਚੱਲੇ ਮੇਰੇ ਸਿਰੋਂ YouTube ਅੱਜ ਕੱਲ੍ਹ, ਗੀਤ 'ਚ ਬਹੁਤ ਪਹਿਲਾਂ ਕਹਿ ਗਿਆ ਸੀ ਸਿੱਧੂ।
ਹਾਂ, ਬਿਲਕੁਲ।